ਪ੍ਰਸ਼ਾਸਨ ਦੀ ਪੂਰੀ ਟੀਮ ਅੱਗੇ ਅੜ ਗਈਆਂ। ਉਹ ਕਹਿ ਰਹੀਆਂ ਨੇ ਕਿ ਅਸੀਂ ਆਪਣੇ ਮੁਹੱਲੇ ਦੇ ਵਿੱਚ ਡੰਪ ਨਹੀਂ ਬਣਨ ਦਿਆਂਗੇ। ਦੂਜੇ ਪਾਸੇ ਪ੍ਰਸ਼ਾਸਨ ਦੀ ਟੀਮ ਦਾ ਕਹਿਣਾ ਹੈ ਕਿ ਇਹ ਜਗ੍ਹਾ ਸਰਕਾਰੀ ਹੈ, ਜਿੱਥੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਅਸੀਂ ਇਹ ਕਬਜ਼ਾ ਛੁਡਵਾਉਣ ਆਏ ਹਾਂ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ। ਸਾਡੇ ਮੁਹੱਲੇ ਦੇ ਵਿੱਚ ਕੂੜੇ ਦਾ ਡੰਪ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਬਣਨ ਦਿਆਂਗੇ। ਔਰਤਾਂ ਦਾ ਕਹਿਣਾ ਹੈ ਕਿ ਜਿੱਥੇ ਸਰਕਾਰ ਜ਼ਬਰਦਸਤੀ ਡੰਪ ਬਣਾਉਣਾ ਚਾਹੁੰਦੀ ਹੈ, ਉੱਥੇ ਸਾਡਾ ਪੂਰਾ ਮੁਹੱਲਾ ਵੱਸਦਾ ਹੈ। ਕੋਲ ਹੀ ਦੋ ਮੰਦਿਰ ਨੇ ਤੇ ਇੱਕ ਸਕੂਲ ਵੀ ਕੁਝ ਮੀਟਰ ਦੀ ਦੂਰੀ ਤੇ ਹੀ ਹੈ। ਜੇਕਰ ਕੂੜੇ ਦਾ ਡੰਪ ਇੱਥੇ ਬਣਾਇਆ ਗਿਆ ਤੇ ਸਾਡੇ ਘਰਾਂ ਦੇ ਵਿੱਚ ਸਾਡਾ ਰਹਿਣਾ ਮੁਸ਼ਕਿਲ ਹੋ ਜਾਏਗਾ। ਜੇਕਰ ਇੱਥੇ ਕੂੜਾ ਜਮ੍ਹਾਂ ਹੋਇਆ ਤੇ ਮੰਦਿਰ ਦੇ ਵਿੱਚ ਪੂਜਾ ਕਿਵੇਂ ਹੋਏਗੀ, ਬੱਚੇ ਸਕੂਲ ਕਿਵੇਂ ਜਾਣਗੇ? ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਨਾ ਤਾਂ ਇਸ ਬਾਰੇ ਸਾਨੂੰ ਪਹਿਲਾਂ ਕੋਈ ਜਾਣਕਾਰੀ ਦਿੱਤੀ ਤੇ ਨਾ ਹੀ ਕੋਈ ਨੋਟਿਸ ਦਿੱਤਾ। ਬਸ ਅਚਾਨਕ ਅੱਜ ਜੇਸੀਬੀ ਮਸ਼ੀਨ ਲੈ ਕੇ ਉੱਥੇ ਪਹੁੰਚ ਗਏ। ਜਦੋਂ ਲੋਕਾਂ ਨੇ ਦੇਖਿਆ ਕਿ ਪ੍ਰਸ਼ਾਸਨ ਦੀ ਟੀਮ ਜੇਸੀਬੀ ਮਸ਼ੀਨ ਨਾਲ ਪਹੁੰਚੀ ਹੈ ਤਾਂ ਫਿਰ ਲੋਕ ਵੀ ਇਕੱਠੇ ਹੋ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ ਤੇ ਬੀਬੀਆਂ ਸਭ ਤੋਂ ਅੱਗੇ ਰਹੀਆਂ, ਜਿਨ੍ਹਾਂ ਨੇ ਕਿ ਪ੍ਰਸ਼ਾਸਨ ਦੀ ਟੀਮ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਜੇਸੀਬੀ ਅੱਗੇ ਪੂਰੇ ਤਰੀਕੇ ਦੇ ਨਾਲ ਅੜ ਗਈਆਂ ਕਿ ਅਸੀਂ ਅੱਜ ਜੇਸੀਬੀ ਨਹੀਂ ਚੱਲਣ ਦਿਆਂਗੇ। ਦੱਸ ਦਈਏ ਕਿ ਔਰਤ ਮੁਲਾਜ਼ਮ ਵੀ ਇਸ ਵਕਤ ਮੌਜੂਦ ਰਹੀਆਂ, ਜਿਨ੍ਹਾਂ ਨੇ ਮੁਹੱਲੇ ਦੀਆਂ ਔਰਤਾਂ ਨੂੰ ਸਾਈਡ ਤੇ ਕੀਤਾ ਤੇ ਜੇਸੀਬੀ ਦੇ ਸਾਹਮਣੇ ਹਟਾਇਆ। ਪਰ ਦੱਸ ਦਈਏ ਕਿ ਇਸੇ ਵਿਚਾਲੇ ਪੁਲਿਸ ਤੇ ਔਰਤਾਂ ਵਿਚਾਲੇ ਧੱਕੇ ਮੁੱਕੀ ਵੀ ਹੋਈ। ਕਹਿ ਰਹੇ ਨੇ ਲੋਕ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਦਾ ਕੂੜੇ ਦਾ ਡੰਪ ਬਣਾ ਰਿਹਾ ਹੈ। ਲੋਕ ਕਹਿ ਰਹੇ ਨੇ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਕੂੜੇ ਦਾ ਡੰਪ ਬਣਾ ਰਿਹਾ ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਇਹ ਸਰਕਾਰੀ ਜ਼ਮੀਨ ਹੈ ਤੇ ਲੋਕਾਂ ਨੇ ਇੱਥੇ ਕਬਜ਼ਾ ਕੀਤਾ ਹੋਇਆ ਹੈ। ਇੱਕ ਵਾਰ ਤੁਸੀਂ ਤਸਵੀਰਾਂ ਵੀ ਦੇਖੋ ਉਸ ਪੂਰੇ ਵਿਵਾਦ ਦੀਆਂ ਤੇ ਉਸ ਤੋਂ ਬਾਅਦ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
ਇੱਥੇ ਭਾਜੀ ਕੂੜਾ ਡੰਪ ਬਣਾਉਣ ਲੱਗੇ ਆ।
ਇਹ ਕੌਣ ਬਣਾਉਣ ਲੱਗਾ ਹੈ?
ਪੂਰੇ ਸ਼ਹਿਰ ਦਾ। ਸਾਨੂੰ ਨਹੀਂ ਪਤਾ, ਕਮੇਟੀ ਵਾਲੇ ਆ, ਉਹ ਸਾਹਮਣੇ ਨਹੀਂ ਹੁੰਦੇ ਪਏ ਸਾਡੇ।
ਹਾਂ,
ਮਤਲਬ ਜੋ ਵੀ ਕਿਰਾਏ ਦੇ ਆ, ਚੁਪਕੇ ਚੁਪਕੇ ਮਤਲਬ ਅੰਦਰ।
ਤੇ ਤੁਹਾਨੂੰ ਕੀ ਪਰੇਸ਼ਾਨੀ ਇਸ ਨਾਲ ਆਏਗੀ ਆਉਣ ਵਾਲੇ ਸਮੇਂ?
ਤੁਸੀਂ ਦੇਖੋ, ਆਉਣ ਵਾਲੇ ਸਮੇਂ 'ਚ ਸਾਨੂੰ ਲਾਗੇ ਦੋ ਸਕੂਲ ਹੈ, ਆਹ ਦੇਖ ਲਓ, 20 ਮੀਟਰ 'ਚ ਹੈ, 10 ਮੀਟਰ 'ਚ ਮੰਦਰ, ਨਾਲ ਹੀ 10 ਮੀਟਰ ਤੋਂ ਅੱਗੇ ਆਬਾਦੀ ਸ਼ੁਰੂ ਹੈ।
ਹੂੰ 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 ਹੂੰ
ਤੁਸੀਂ ਦੇਖੋ ਅੱਗੇ ਸਾਡੇ ਬੱਚਿਆਂ ਨੂੰ, ਸਾਨੂੰ ਕਿਆ ਇਹਦੀ ਪ੍ਰੋਬਲਮ ਹੈ। ਦੇਖੋ ਵੈਸੇ ਵੀ ਕੂੜਾ ਦਾ ਇੱਥੇ ਸੁੱਟਣਾ, ਪੂਰੇ ਸ਼ਹਿਰ ਦਾ ਆਣਾ, ਤਾਂ ਇੱਥੇ ਕਿੰਨੀਆਂ ਸਾਨੂੰ ਪ੍ਰੋਬਲਮ ਆਉਣਗੀਆਂ।
ਤੇ ਕੀ ਲੱਗਦਾ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ?
ਹਾਂਜੀ, ਧੱਕਾ, ਬਿਲਕੁਲ ਧੱਕਾ, ਕਿਉਂਕਿ ਕਮੇਟੀ ਸਾਹਮਣੇ ਨਹੀਂ ਆਉਂਦੀ ਪਈ ਸਾਡੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਆਹੀ ਕਹਿੰਦੇ ਕਿ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਸਾਡੇ, ਕੁਛ ਵੀ ਹੋ ਜੇ ਡੰਪ।
ਜੇਕਰ ਤੁਹਾਡੀ ਨਾ ਮੰਨੀ ਗਈ ਫਿਰ ਕੀ ਤੁਸੀਂ ਅਗਲੀ ਤਿਆਰੀ ਕਰੋਗੇ?
ਅੱਗੇ ਫਿਰ ਅਸੀਂ ਧਰਨੇ ਦੇਵਾਂਗੇ, ਇੱਥੇ ਬਣਨ ਨਹੀਂ ਦੇਣਾ। ਅੱਜ ਵੀ ਭਾਵੇਂ ਅੱਜ ਵੀ ਅਸੀਂ ਇੱਥੇ ਰਹੀਏ।
ਸਰ, ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਆ, ਪੁਲਿਸ ਵਾਲੇ ਵੀ ਸਾਰੇ ਕਰਨ ਦੇ ਆ, ਪਰ ਅਸੀਂ ਇੱਥੇ ਡੈਂਪ ਨਹੀਂ ਬਣਨ ਦੇਣਾ।
ਹੂੰ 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 ਇੱਥੇ ਇੱਕ ਸਕੂਲ ਔਰ ਮੰਦਿਰ ਵੀ ਲਾਗੇ ਲਾਗੇ ਦੱਸਿਆ ਜਾ ਰਿਹਾ।
ਮੰਦਰ ਵੀ ਹੈਗਾ ਆ, 10 ਮੀਟਰ ਤੇ ਮੰਦਰ ਹੈਗਾ, 20 ਮੀਟਰ ਤੇ ਸਕੂਲ ਹੈਗਾ ਤੇ ਕੋਲ ਮਹੱਲਾ ਪੈ ਗਿਆ।
ਹੂੰ ਠੀਕ ਹੈ।
ਪਰ ਅਸੀਂ ਡੈਂਪ ਨਹੀਂ ਬਣਨ ਦੇਣਾ, ਅਸੀਂ ਕੁਝ ਨਹੀਂ ਬਣਨ ਦੇਣਾ, ਨਾ ਇੱਥੇ ਕੂੜਾਦਾਨ, ਕੁਝ ਨਹੀਂ ਬਣਨ ਦੇਣਾ ਹੈਗਾ।
ਸਰ, ਅੱਜ ਸਰ ਐਕਚੁਅਲੀ ਕੀ ਸਾਨੂੰ ਇਹਦੇ ਬਾਰੇ ਕੁਝ ਦੱਸਿਆ ਨਹੀਂ ਗਿਆ ਸੀ ਪਹਿਲੇ।
ਹੂੰ
ਇਹ ਕਬਜ਼ਾ ਲੈ ਰਹੇ ਸੀਗੇ ਕੋਈ ਜਗ੍ਹਾ, ਕਹਿੰਦੇ ਕਿ ਢੇਰ ਬਣਾਉਣਾ। ਪਹਿਲੇ ਗੱਲ ਸਰ, ਕਿਤੇ ਵੀ ਸੰਸਥਾ ਮੰਦਰ ਦੇ ਲਾਗੇ 700 ਦਾਇਰੇ ਦੇ ਅੰਦਰ ਆਪਾਂ ਪ੍ਰਪੋਜ਼ਲ ਬਣ ਹੀ ਨਹੀਂ ਸਕਦਾ ਕਿ ਆਪਾਂ ਪੱਕਾ ਡੈਂਪ ਬਣਾਈਏ ਕੂੜੇ ਦਾ।
ਹੂੰ
ਮਗਰ 200 ਮੀਟਰ ਦੇ ਦਾਇਰੇ ਵਿੱਚ ਨਾਲ ਹੀ ਸਰ ਸਕੂਲ ਹੈ, ਤੇ ਇਹੀ ਜੇ ਸੰਸਥਾ ਕਿਤੇ ਗੁਰਦੁਆਰੇ ਜਾਂ ਕਿਤੇ ਹੋਰ ਬਣਾਉਂਦੇ ਤੁਸੀਂ, ਉੱਥੇ ਕੋਈ ਬਣਨ ਨਹੀਂ ਦਿੰਦਾ। ਮਤਲਬ ਕਿ ਇਹ ਕਿ ਸਨਾਤਨ ਧਰਮ ਵਿੱਚ ਸਾਡੀ ਕੋਈ ਰੱਖਿਆ ਨਹੀਂ। ਮੰਨਿਆ ਕਿ ਸਾਡੇ ਕੋਲ ਜਗ੍ਹਾ ਹੈਗੀ ਹੈ ਮੌਜੂਦਾ ਹੈ, ਅੱਧੇ ਨਾਲੋਂ ਜ਼ਿਆਦਾ ਹਾਜੀਪੁਰ ਲਾਲ ਲਕੀਰ ਦੇ ਵਿੱਚ ਲੋਕੀ ਬੈਠੇ ਆ, ਬਸੇ ਪਏ ਆ। ਇਹਨਾਂ ਨੂੰ ਅੱਧਾ ਪੋਲੀਟੀਸ਼ਨ ਦਬਾਅ ਹੈ, ਅੱਧਾ ਜਿਹੜੀ ਇਹਨਾਂ ਕਮੇਟੀ ਬਣੀ ਵੈਲਫੇਅਰ ਸੋਸਾਇਟੀ, ਉਹ ਇਹਨਾਂ ਨੂੰ ਦਬਾਅ ਪਾ ਰਹੀ ਹੈ ਕੂੜਾ ਬਣਾਉਣਾ। ਸਾਨੂੰ ਕੁਛ ਕਹਿੰਦੇ ਆ। ਅਸੀਂ ਵੀਡੀਓ ਦਫ਼ਤਰ ਗਏ ਸੀਗੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀਗੀ, ਦੋ ਵਾਰੀ ਸਾਨੂੰ ਸੱਦਿਆ ਇਹਨਾਂ, 3 ਤਰੀਕ ਦੀ ਐਪਲੀਕੇਸ਼ਨ ਲਾਈ ਹੈ ਵਿੱਚ, ਤੇ ਜੋ ਸਾਨੂੰ ਹੁਣ ਦੱਸਿਆ, ਸਾਨੂੰ ਨਹੀਂ ਪਤਾ ਸੀਗਾ ਕਿ 4 ਨੂੰ ਆਪਾਂ ਗਏ, ਇਹਨਾਂ ਨੇ ਉਹ ਵੇਰਵਾ ਵਿੱਚ ਨਹੀਂ ਲਿਖਿਆ। ਉਸ ਤੋਂ ਬਾਅਦ ਇਹਨਾਂ ਨਿਸ਼ਾਨਦੇਹੀ ਲਈ ਆ, ਨਿਸ਼ਾਨਦੇਹੀ ਵਿੱਚ ਇਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ ਕਿਸੇ ਬੰਦਾ ਵੀ ਹੰਨੀ। ਅੱਜ ਹਰ ਕਿਸੇ ਕੋਲ ਮੋਬਾਈਲ ਹੈ ਜੀ, ਇਹ ਸਾਈਨ ਨਹੀਂ ਕੀਤੇ ਬੰਦਾ ਫੋਟੋ ਖਿੱਚ ਸਕਦਾ ਜੀ, ਹਰ ਕਿਸੇ ਨੂੰ ਪਤਾ ਲੱਗ ਜਾਂਦਾ। ਇਹਨਾਂ ਜਾਣ ਕੇ ਪਤਾ ਨਹੀਂ ਕਿੱਦਾਂ ਕਹਿੰਦੇ ਨਿਸ਼ਾਨਦੇਹੀ ਲੈ ਗਏ। ਨਿਸ਼ਾਨਦੇਹੀ ਲੈਣ ਵਾਸਤੇ ਪਿੱਛੇ ਇੱਕ ਸਾਈਡ ਸਾਡੇ ਠਾਕਰ ਜੀ ਹੈ ਜਿਹਨਾਂ ਜ਼ਮੀਨ ਹੈ, ਇੱਕ ਸਾਈਡ 'ਚ ਮਹੰਤ ਜੀ ਹੈ ਉਹਨਾਂ ਜ਼ਮੀਨ ਹੈ, ਪਿਛਲੇ ਸਾਈਡ ਵੀ ਮਹੰਤ ਲੱਗਦੇ ਆ, ਕਿਸੇ ਦੇ ਸਾਈਨ ਨਹੀਂ ਹੈ। ਕਹਿੰਦੇ ਆਪਾਂ ਨਿਸ਼ਾਨਦੇਹੀ ਲੈ ਕੇ ਚੱਲ ਗਏ। ਇੱਕ ਤਾਂ ਇਹ ਸਾਨੂੰ ਫਰੋਡ ਧੋਖੇ ਵਿੱਚ ਰੱਖ ਰਹੇ ਆ, ਹੁਣ ਸਾਨੂੰ ਯਕਦਮ ਅਟੈਕ ਕਰ ਰਹੇ ਆ ਕਿ ਅਸੀਂ ਢਾਣਾ। ਅਸੀਂ ਕਿਹਾ ਸਾਨੂੰ ਕੁਝ ਟਾਈਮ ਦਾ ਮੌਕਾ ਦਿਓ ਵੀ ਜੇ ਇੱਥੇ ਸਭ ਤੋਂ ਵੱਡੀ ਪ੍ਰਪੋਜ਼ਲ ਇਹ ਹੈ ਕਿ ਇੱਥੇ ਕੂੜਾਦਾਨ ਨਹੀਂ ਬਣਨਾ ਚਾਹੀਦਾ। ਬਸ ਸਾਡੀ ਇਹੀ ਦਰਖਾਸਤ ਹੈ, ਅਸੀਂ ਇੰਨੇ ਸਵੇਰ ਦੇ ਆਏ ਰਿਕੁਐਸਟ ਕਰਦੇ ਪਏ ਹਾਂ, ਬਾਕੀ ਇਹਨਾਂ ਦੀ ਇੱਛਾ ਜੀ ਜੋ ਹੈਗੀ।
ਕਮੇਟੀ ਮੈਂਬਰ ਨੇ ਉਹ ਧੱਕੇ ਮਾਰੇ ਕਰਦੀਆਂ।
ਪ੍ਰਸ਼ਾਸਨ ਤੇ ਲੋਕਾਂ ਵਿਚਾਲੇ ਹੋ ਗਿਆ ਵਿਵਾਦ। ਜੇਸੀਬੀ ਮਸ਼ੀਨ ਅੱਗੇ ਅੜ ਗਈਆਂ ਬੀਬੀਆਂ, ਕਹਿੰਦੀਆਂ ਸਾਡੇ ਮੁਹੱਲੇ 'ਚ ਕੂੜੇ ਦਾ ਡੰਪ ਨਹੀਂ ਬਣੇਗਾ ਤੇ ਨਾ ਹੀ ਕਦੇ ਬਣਨ ਦੇਵਾਂਗੇ। ਇਹ ਤਸਵੀਰਾਂ ਇਸ ਵਕਤ ਹੁਸ਼ਿਆਰਪੁਰ ਮੁਕੇਰੀਆਂ ਦੇ ਕਸਬਾ ਹਾਜ਼ੀਪੁਰ ਦੀਆਂ ਨੇ, ਜਿੱਥੇ ਬੀਬੀਆਂ ਜੇਸੀਬੀ ਮਸ਼ੀਨ ਅੱਗੇ ਤੇ ਪ੍ਰਸ਼ਾਸਨ ਦੀ ਪੂਰੀ ਟੀਮ ਅੱਗੇ ਅੜ ਗਈਆਂ। ਉਹ ਕਹਿ ਰਹੀਆਂ ਨੇ ਕਿ ਅਸੀਂ ਆਪਣੇ ਮੁਹੱਲੇ ਦੇ ਵਿੱਚ ਡੰਪ ਨਹੀਂ ਬਣਨ ਦਿਆਂਗੇ। ਦੂਜੇ ਪਾਸੇ ਪ੍ਰਸ਼ਾਸਨ ਦੀ ਟੀਮ ਦਾ ਕਹਿਣਾ ਹੈ ਕਿ ਇਹ ਜਗ੍ਹਾ ਸਰਕਾਰੀ ਹੈ, ਜਿੱਥੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਅਸੀਂ ਇਹ ਕਬਜ਼ਾ ਛੁਡਵਾਉਣ ਆਏ ਹਾਂ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਸਾਡੇ ਮੁਹੱਲੇ ਦੇ ਵਿੱਚ ਕੂੜੇ ਦਾ ਡੰਪ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਬਣਨ ਦਿਆਂਗੇ। ਔਰਤਾਂ ਦਾ ਕਹਿਣਾ ਹੈ ਕਿ ਜਿੱਥੇ ਸਰਕਾਰ ਜ਼ਬਰਦਸਤੀ ਡੰਪ ਬਣਾਉਣਾ ਚਾਹੁੰਦੀ ਹੈ, ਉੱਥੇ ਸਾਡਾ ਪੂਰਾ ਮੁਹੱਲਾ ਬਸਦਾ ਹੈ। ਕੋਲ ਹੀ ਦੋ ਮੰਦਿਰ ਨੇ ਤੇ ਇੱਕ ਸਕੂਲ ਵੀ ਕੁਝ ਮੀਟਰ ਦੀ ਦੂਰੀ ਤੇ ਹੀ ਹੈ। ਜੇਕਰ ਕੂੜੇ ਦਾ ਡੰਪ ਇੱਥੇ ਬਣਾਇਆ ਗਿਆ ਤੇ ਸਾਡੇ ਘਰਾਂ ਦੇ ਵਿੱਚ ਸਾਡਾ ਰਹਿਣਾ ਮੁਸ਼ਕਿਲ ਹੋ ਜਾਏਗਾ। ਜੇਕਰ ਇੱਥੇ ਕੂੜਾ ਜਮ੍ਹਾਂ ਹੋਇਆ ਤੇ ਮੰਦਿਰ ਦੇ ਵਿੱਚ ਪੂਜਾ ਕਿਵੇਂ ਹੋਏਗੀ, ਬੱਚੇ ਸਕੂਲ ਕਿਵੇਂ ਜਾਣਗੇ?
ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਨਾ ਤਾਂ ਇਸ ਬਾਰੇ ਸਾਨੂੰ ਪਹਿਲਾਂ ਕੋਈ ਜਾਣਕਾਰੀ ਦਿੱਤੀ ਤੇ ਨਾ ਹੀ ਕੋਈ ਨੋਟਿਸ ਦਿੱਤਾ। ਬਸ ਅਚਾਨਕ ਅੱਜ ਜੇਸੀਬੀ ਮਸ਼ੀਨ ਲੈ ਕੇ ਉੱਥੇ ਪਹੁੰਚ ਗਏ। ਜਦੋਂ ਲੋਕਾਂ ਨੇ ਦੇਖਿਆ ਕਿ ਪ੍ਰਸ਼ਾਸਨ ਦੀ ਟੀਮ ਜੇਸੀਬੀ ਮਸ਼ੀਨ ਨਾਲ ਪਹੁੰਚੀ ਹੈ, ਤਾਂ ਫਿਰ ਲੋਕ ਵੀ ਇਕੱਠੇ ਹੋ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ ਤੇ ਬੀਬੀਆਂ ਸਭ ਤੋਂ ਅੱਗੇ ਰਹੀਆਂ, ਜਿਨ੍ਹਾਂ ਨੇ ਕਿ ਪ੍ਰਸ਼ਾਸਨ ਦੀ ਟੀਮ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਜੇਸੀਬੀ ਅੱਗੇ ਪੂਰੇ ਤਰੀਕੇ ਦੇ ਨਾਲ ਅੜ ਗਈਆਂ ਕਿ ਅਸੀਂ ਅੱਜ ਜੇਸੀਬੀ ਨਹੀਂ ਚੱਲਣ ਦਿਆਂਗੇ। ਦੱਸਦੀ ਹੈ ਕਿ ਔਰਤ ਮੁਲਾਜ਼ਮ ਵੀ ਇਸ ਵਕਤ ਮੌਜੂਦ ਰਹੀਆਂ, ਜਿਨ੍ਹਾਂ ਨੇ ਮੁਹੱਲੇ ਦੀਆਂ ਔਰਤਾਂ ਨੂੰ ਸਾਈਡ ਤੇ ਕੀਤਾ ਤੇ ਜੇਸੀਬੀ ਦੇ ਸਾਹਮਣੇ ਉਹ ਹਟਾਇਆ। ਪਰ ਦੱਸਦੀ ਕਿ ਇਸੇ ਵਿਚਾਲੇ ਪੁਲਿਸ ਤੇ ਔਰਤਾਂ ਵਿਚਾਲੇ ਧੱਕੇ ਮੁੱਕੀ ਵੀ ਹੋਈ। ਕਹਿ ਰਹੇ ਨੇ ਲੋਕ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਦਾ ਕੁੜੇ ਦਾ ਡੰਪ ਬਣਾ ਰਿਹਾ ਹੈ। ਲੋਕ ਕਹਿ ਰਹੇ ਨੇ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਕੁੜੇ ਦਾ ਡੰਪ ਬਣਾ ਰਿਹਾ, ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਇਹ ਸਰਕਾਰੀ ਜ਼ਮੀਨ ਹੈ ਤੇ ਲੋਕਾਂ ਨੇ ਇੱਥੇ ਕਬਜ਼ਾ ਕੀਤਾ ਹੋਇਆ ਹੈ। ਇੱਕ ਵਾਰ ਤੁਸੀਂ ਤਸਵੀਰਾਂ ਵੀ ਦੇਖੋ ਉਸ ਪੂਰੇ ਵਿਵਾਦ ਦੀਆਂ ਤੇ ਉਸ ਤੋਂ ਬਾਅਦ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
ਇੱਥੇ ਭਾਜੀ ਕੂੜਾ ਡੰਪ ਬਣਾਉਣ ਲੱਗੇ ਆ ਪੂਰੇ ਸ਼ਹਿਰ ਦਾ।
ਇਹ ਕੌਣ ਬਣਾਉਣ ਲੱਗਾ ਹੈ?
ਸਾਨੂੰ ਨਹੀਂ ਪਤਾ, ਕਮੇਟੀ ਵਾਲੇ ਆ, ਉਹ ਸਾਹਮਣੇ ਨਹੀਂ ਹੁੰਦੇ ਪਏ ਸਾਡੇ, ਮਤਲਬ ਜੋ ਵੀ ਕਿਰਾਏ ਦੇ ਆ ਚੁਪਕੇ ਚੁਪਕੇ ਮਤਲਬ ਅੰਦਰ।
ਹਾਂ, ਤੇ ਤੁਹਾਨੂੰ ਕੀ ਪਰੇਸ਼ਾਨੀ ਇਸ ਨਾਲ ਆਏਗੀ ਆਉਣ ਵਾਲੇ ਸਮੇਂ?
ਤੁਸੀਂ ਦੇਖੋ ਆਉਣ ਵਾਲੇ ਸਮੇਂ 'ਚ ਸਾਨੂੰ ਲਾਗੇ ਦੋ ਸਕੂਲ ਹੈ, ਆਹ ਦੇਖ ਲਓ 20 ਮੀਟਰ 'ਚ ਹੈ, 10 ਮੀਟਰ 'ਚ ਮੰਦਰ, ਨਾਲ ਹੀ 10 ਮੀਟਰ ਤੋਂ ਅੱਗੇ ਆਬਾਦੀ ਸ਼ੁਰੂ ਹੈ।
ਹੂੰ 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 ਹੂੰ
ਤੁਸੀਂ ਦੇਖੋ ਅੱਗੇ ਸਾਡੇ ਬੱਚਿਆਂ ਨੂੰ, ਸਾਨੂੰ ਕਿਆ ਇਹਦੀ ਪ੍ਰੋਬਲਮ ਹੈ। ਦੇਖੋ ਵੈਸੇ ਵੀ ਕੂੜਾ ਦਾ ਇੱਥੇ ਸੁੱਟਣਾ, ਪੂਰੇ ਸ਼ਹਿਰ ਦਾ ਆਉਣਾ, ਤਾਂ ਇੱਥੇ ਕਿੰਨੀਆਂ ਸਾਨੂੰ ਪ੍ਰੋਬਲਮ ਆਉਣਗੀਆਂ।
ਤੇ ਕੀ ਲੱਗਦਾ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ?
ਹਾਂਜੀ, ਧੱਕਾ, ਬਿਲਕੁਲ ਧੱਕਾ, ਕਿਉਂਕਿ ਕਮੇਟੀ ਸਾਹਮਣੇ ਨਹੀਂ ਆਉਂਦੀ ਪਈ ਸਾਡੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਆਹੀ ਕਹਿੰਦੇ ਕਿ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਸਾਡੇ, ਕੁਛ ਵੀ ਹੋ ਜੇ ਡੰਪ।
ਜੇਕਰ ਤੁਹਾਡੀ ਨਾ ਮੰਨੀ ਗਈ, ਫਿਰ ਕੀ ਤੁਸੀਂ ਅਗਲੀ ਤਿਆਰੀ ਕਰੋਗੇ?
ਅੱਗੇ ਫਿਰ ਅਸੀਂ ਧਰਨੇ ਦੇਵਾਂਗੇ, ਇੱਥੇ ਬਣਨ ਨਹੀਂ ਦੇਣਾ।
ਅੱਡੇ ਤੇ ਵੀ ਦਵਾਂਗੇ ਤੇ ਇੱਥੇ ਵੀ ਦਵਾਂਗੇ।
ਅੱਜ ਵੀ ਭਾਵੇਂ ਅੱਜ ਵੀ ਅਸੀਂ ਇੱਥੇ ਰਹੀਏ।
ਸਰ, ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਆ, ਪੁਲਿਸ ਵਾਲੇ ਵੀ ਸਾਰੇ ਕਰਨ ਦੇ ਆ, ਪਰ ਅਸੀਂ ਇੱਥੇ ਡੈਂਪ ਨਹੀਂ ਬਣਨ ਦੇਣਾ।
ਹੂੰ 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 ਇੱਥੇ ਇੱਕ ਸਕੂਲ ਔਰ ਮੰਦਿਰ ਵੀ ਲਾਗੇ ਲਾਗੇ ਦੱਸੇ ਜਾ ਰਹੇ।
ਮੰਦਰ ਵੀ ਹੈਗਾ ਆ, 10 ਮੀਟਰ ਤੇ ਮੰਦਰ ਹੈਗਾ, 20 ਮੀਟਰ ਤੇ ਸਕੂਲ ਹੈਗਾ ਤੇ ਕੋਲ ਮਹੱਲਾ ਪੈ ਗਿਆ, ਪਰ ਅਸੀਂ ਡੈਂਪ ਨਹੀਂ ਬਣਨ ਦੇਣਾ, ਅਸੀਂ ਕੁਝ ਨਹੀਂ ਬਣਨ ਦੇਣਾ, ਨਾ ਇੱਥੇ ਕੂੜਾਦਾਨ, ਕੁਝ ਨਹੀਂ ਬਣਨ ਦੇਣਾ ਹੈਗਾ।
ਹੂੰ ਠੀਕ ਹੈ।
ਸਰ ਅੱਜ ਸਰ ਐਕਚੁਅਲੀ ਕੀ ਸਾਨੂੰ ਇਹਦੇ ਬਾਰੇ ਕੁਝ ਦੱਸਿਆ ਨਹੀਂ ਗਿਆ ਸੀ ਪਹਿਲੇ।
ਹੂੰ
ਇਹ ਕਬਜ਼ਾ ਲੈ ਰਹੇ ਸੀਗੇ ਕੋਈ ਜਗ੍ਹਾ, ਕਹਿੰਦੇ ਕਿ ਢੇਰ ਬਣਾਉਣਾ। ਪਹਿਲੇ ਗੱਲ ਸਰ, ਕਿਤੇ ਵੀ ਸੰਸਥਾ ਮੰਦਰ ਦੇ ਲਾਗੇ 700 ਦਾਇਰੇ ਦੇ ਅੰਦਰ ਆਪਾਂ ਪ੍ਰਪੋਜ਼ਲ ਬਣ ਹੀ ਨਹੀਂ ਸਕਦਾ ਕਿ ਆਪਾਂ ਪੱਕਾ ਡੈਂਪ ਬਣਾਈਏ ਕੂੜੇ ਦਾ।
ਹੂੰ
ਮਗਰ 200 ਮੀਟਰ ਦੇ ਦਾਇਰੇ ਵਿੱਚ ਨਾਲ ਹੀ ਸਰ ਸਕੂਲ ਹੈ, ਤੇ ਇਹੀ ਜੇ ਸੰਸਥਾ ਕਿਤੇ ਗੁਰਦੁਆਰੇ ਜਾਂ ਕਿਤੇ ਹੋਰ ਬਣਾਉਂਦੇ ਤੁਸੀਂ, ਉੱਥੇ ਕੋਈ ਬਣਨ ਨਹੀਂ ਦਿੰਦਾ।
ਹੂੰ ਹੂੰ
ਮਤਲਬ ਕਿ ਇਹ ਕਿ ਸਨਾਤਨ ਧਰਮ ਵਿੱਚ ਸਾਡੀ ਕੋਈ ਰੱਖਿਆ ਨਹੀਂ। ਮੰਨਿਆ ਕਿ ਸਾਡੇ ਕੋਲ ਜਗ੍ਹਾ ਹੈਗੀ ਹੈ ਮੌਜੂਦਾ, ਅੱਧੇ ਤੋਂ ਜ਼ਿਆਦਾ ਹਾਜੀਪੁਰ ਲਾਲ ਲਕੀਰ ਦੇ ਵਿੱਚ ਲੋਕੀ ਬੈਠੇ ਆ, ਬਸੇ ਪਏ ਆ।
ਹੂੰ ਹੂੰ ਹੂੰ
ਇਹਨਾਂ ਨੂੰ ਅੱਧਾ ਪੋਲੀਟੀਸ਼ਨ ਦਬਾਅ ਹੈ, ਅੱਧਾ ਜਿਹੜੀ ਇਹਨਾਂ ਕਮੇਟੀ ਬਣੀ ਵੈਲਫੇਅਰ ਸੁਸਾਇਟੀ, ਉਹ ਇਹਨਾਂ ਨੂੰ ਦਬਾਅ ਪਾ ਰਹੀ ਹੈ ਕੂੜਾ ਬਣਾਉਣਾ। ਸਾਨੂੰ ਕੁਛ ਕਹਿੰਦੇ ਆ। ਅਸੀਂ ਵੀਡੀਓ ਦਫ਼ਤਰ ਗਏ ਸੀਗੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀਗੀ, ਦੋ ਵਾਰੀ ਸਾਨੂੰ ਸੱਦਿਆ ਇਹਨਾਂ, 3 ਤਰੀਕ ਦੀ ਐਪਲੀਕੇਸ਼ਨ ਲਾਈ ਹੈ ਵਿੱਚ ਤੇ ਜੋ ਸਾਨੂੰ ਹੁਣ ਦੱਸਿਆ, ਸਾਨੂੰ ਨਹੀਂ ਪਤਾ ਸੀਗਾ ਕਿ 4 ਨੂੰ ਆਪਾਂ ਗਏ, ਇਹਨਾਂ ਨੇ ਉਹ ਵੇਰਵਾ ਵਿੱਚ ਨਹੀਂ ਲਿਖਿਆ। ਉਸ ਤੋਂ ਬਾਅਦ ਇਹਨਾਂ ਨਿਸ਼ਾਨਦੇਹੀ ਲਈ ਆ, ਨਿਸ਼ਾਨਦੇਹੀ ਵਿੱਚ ਇਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ ਕਿ ਬੰਦਾ ਵੀ ਹੰਨੀ। ਅੱਜ ਹਰ ਕਿਸੇ ਕੋਲ ਮੋਬਾਈਲ ਹੈ ਜੀ, ਇਹ ਸਾਈਨ ਨਹੀਂ ਕੀਤੇ ਬੰਦਾ ਫੋਟੋ ਖਿੱਚ ਸਕਦਾ ਜੀ, ਹਰ ਕਿਸੇ ਨੂੰ ਪਤਾ ਲੱਗ ਜਾਂਦਾ। ਇਹਨਾਂ ਜਾਣ ਕੇ ਪਤਾ ਨਹੀਂ ਕਿੱਦਾਂ ਕਹਿੰਦੇ ਨਿਸ਼ਾਨਦੇਹੀ ਲੈ ਗਏ। ਨਿਸ਼ਾਨਦੇਹੀ ਲੈਣ ਵਾਸਤੇ ਪਿੱਛੇ ਇੱਕ ਸਾਈਡ ਸਾਡੇ ਠਾਕਰ ਜੀ ਹੈ ਜਿਹਨਾਂ ਜ਼ਮੀਨ ਹੈ, ਇੱਕ ਸਾਈਡ 'ਚ ਮਹੰਤ ਜੀ ਹੈ ਉਹਨਾਂ ਜ਼ਮੀਨ ਹੈ, ਪਿਛਲੇ ਸਾਈਡ ਵੀ ਮਹੰਤ ਲੱਗਦੇ ਆ, ਕਿਸੇ ਦੇ ਸਾਈਨ ਨਹੀਂ ਹੈ। ਕਹਿੰਦੇ ਆਪਾਂ ਨਿਸ਼ਾਨਦੇਹੀ ਲੈ ਕੇ ਚੱਲ ਗਏ। ਇੱਕ ਤਾਂ ਇਹ ਸਾਨੂੰ ਫਰੋਡ ਧੋਖੇ ਵਿੱਚ ਰੱਖ ਰਹੇ ਆ, ਹੁਣ ਸਾਨੂੰ ਯਕਦਮ ਅਟੈਕ ਕਰ ਰਹੇ ਆ ਕਿ ਅਸੀਂ ਢਾਣਾ। ਅਸੀਂ ਕਿਹਾ ਸਾਨੂੰ ਕੁਝ ਟਾਈਮ ਦਾ ਮੌਕਾ ਦਿਓ ਵੀ ਜੇ ਇੱਥੇ ਸਭ ਤੋਂ ਵੱਡੀ ਪ੍ਰਪੋਜ਼ਲ ਇਹ ਹੈ ਕਿ ਇੱਥੇ ਕੂੜਾਦਾਨ ਨਹੀਂ ਬਣਨਾ ਚਾਹੀਦਾ। ਬਸ ਸਾਡੀ ਇਹੀ ਦਰਖਾਸਤ ਹੈ, ਅਸੀਂ ਇੰਨੇ ਸਵੇਰ ਦੇ ਆਏ ਰਿਕੁਐਸਟ ਕਰਦੇ ਪਏ ਹਾਂ, ਬਾਕੀ ਇਹਨਾਂ ਦੀ ਇੱਛਾ ਜੀ ਜੋ ਹੈਗੀ।
ਪ੍ਰਸ਼ਾਸਨ ਤੇ ਲੋਕਾਂ ਵਿਚਾਲੇ ਹੋ ਗਿਆ ਵਿਵਾਦ, ਜੇਸੀਬੀ ਮਸ਼ੀਨ ਅੱਗੇ ਅੜ ਗਈਆਂ ਬੀਬੀਆਂ, ਕਹਿੰਦੀਆਂ ਸਾਡੇ ਮੁਹੱਲੇ 'ਚ ਕੂੜੇ ਦਾ ਡੰਪ ਨਹੀਂ ਬਣੇਗਾ ਤੇ ਨਾ ਹੀ ਕਦੇ ਬਣਨ ਦਿਆਂਗੇ। ਇਹ ਤਸਵੀਰਾਂ ਇਸ ਵਕਤ ਹੁਸ਼ਿਆਰਪੁਰ ਮੁਕੇਰੀਆਂ ਦੇ ਕਸਬਾ ਹਾਜ਼ੀਪੁਰ ਦੀਆਂ ਨੇ, ਜਿੱਥੇ ਬੀਬੀਆਂ ਜੇਸੀਬੀ ਮਸ਼ੀਨ ਅੱਗੇ ਤੇ ਪ੍ਰਸ਼ਾਸਨ ਦੀ ਪੂਰੀ ਟੀਮ ਅੱਗੇ ਅੜ ਗਈਆਂ। ਉਹ ਕਹਿ ਰਹੀਆਂ ਨੇ ਕਿ ਅਸੀਂ ਆਪਣੇ ਮੁਹੱਲੇ ਦੇ ਵਿੱਚ ਡੰਪ ਨਹੀਂ ਬਣਨ ਦਿਆਂਗੇ। ਦੂਜੇ ਪਾਸੇ ਪ੍ਰਸ਼ਾਸਨ ਦੀ ਟੀਮ ਦਾ ਕਹਿਣਾ ਹੈ ਕਿ ਇਹ ਜਗ੍ਹਾ ਸਰਕਾਰੀ ਹੈ, ਜਿੱਥੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਅਸੀਂ ਇਹ ਕਬਜ਼ਾ ਛੁਡਵਾਉਣ ਆਏ ਹਾਂ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਸਾਡੇ ਮੁਹੱਲੇ ਦੇ ਵਿੱਚ ਕੂੜੇ ਦਾ ਡੰਪ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਬਣਨ ਦਿਆਂਗੇ। ਔਰਤਾਂ ਦਾ ਕਹਿਣਾ ਹੈ ਕਿ ਜਿੱਥੇ ਸਰਕਾਰ ਜ਼ਬਰਦਸਤੀ ਡੰਪ ਬਣਾਉਣਾ ਚਾਹੁੰਦੀ ਹੈ, ਉੱਥੇ ਸਾਡਾ ਪੂਰਾ ਮੁਹੱਲਾ ਵੱਸਦਾ ਹੈ। ਕੋਲ ਹੀ ਦੋ ਮੰਦਿਰ ਨੇ ਤੇ ਇੱਕ ਸਕੂਲ ਵੀ ਕੁਝ ਮੀਟਰ ਦੀ ਦੂਰੀ ਤੇ ਹੀ ਹੈ। ਜੇਕਰ ਕੂੜੇ ਦਾ ਡੰਪ ਇੱਥੇ ਬਣਾਇਆ ਗਿਆ ਤੇ ਸਾਡੇ ਘਰਾਂ ਦੇ ਵਿੱਚ ਸਾਡਾ ਰਹਿਣਾ ਮੁਸ਼ਕਿਲ ਹੋ ਜਾਏਗਾ। ਜੇਕਰ ਇੱਥੇ ਕੂੜਾ ਜਮ੍ਹਾਂ ਹੋਇਆ ਤੇ ਮੰਦਿਰ ਦੇ ਵਿੱਚ ਪੂਜਾ ਕਿਵੇਂ ਹੋਏਗੀ, ਬੱਚੇ ਸਕੂਲ ਕਿਵੇਂ ਜਾਣਗੇ? ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਨਾ ਤਾਂ ਇਸ ਬਾਰੇ ਸਾਨੂੰ ਪਹਿਲਾਂ ਕੋਈ ਜਾਣਕਾਰੀ ਦਿੱਤੀ ਤੇ ਨਾ ਹੀ ਕੋਈ ਨੋਟਿਸ ਦਿੱਤਾ। ਬਸ ਅਚਾਨਕ ਅੱਜ ਜੇਸੀਬੀ ਮਸ਼ੀਨ ਲੈ ਕੇ ਉੱਥੇ ਪਹੁੰਚ ਗਏ। ਜਦੋਂ ਲੋਕਾਂ ਨੇ ਦੇਖਿਆ ਕਿ ਪ੍ਰਸ਼ਾਸਨ ਦੀ ਟੀਮ ਜੇਸੀਬੀ ਮਸ਼ੀਨ ਨਾਲ ਪਹੁੰਚੀ ਹੈ ਤਾਂ ਫਿਰ ਲੋਕ ਵੀ ਇਕੱਠੇ ਹੋ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ ਤੇ ਬੀਬੀਆਂ ਸਭ ਤੋਂ ਅੱਗੇ ਰਹੀਆਂ, ਜਿਨ੍ਹਾਂ ਨੇ ਕਿ ਪ੍ਰਸ਼ਾਸਨ ਦੀ ਟੀਮ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਜੇਸੀਬੀ ਅੱਗੇ ਪੂਰੇ ਤਰੀਕੇ ਦੇ ਨਾਲ ਅੜ ਗਈਆਂ ਕਿ ਅਸੀਂ ਅੱਜ ਜੇਸੀਬੀ ਨਹੀਂ ਚੱਲਣ ਦਿਆਂਗੇ। ਦੱਸ ਦਈਏ ਕਿ ਔਰਤ ਮੁਲਾਜ਼ਮ ਵੀ ਇਸ ਵਕਤ ਮੌਜੂਦ ਰਹੀਆਂ, ਜਿਨ੍ਹਾਂ ਨੇ ਮੁਹੱਲੇ ਦੀਆਂ ਔਰਤਾਂ ਨੂੰ ਸਾਈਡ ਤੇ ਕੀਤਾ ਤੇ ਜੇਸੀਬੀ ਦੇ ਸਾਹਮਣੇ ਉਹ ਹਟਾਇਆ। ਪਰ ਦੱਸ ਦਈਏ ਕਿ ਇਸੇ ਵਿਚਾਲੇ ਪੁਲਿਸ ਤੇ ਔਰਤਾਂ ਵਿਚਾਲੇ ਧੱਕੇ ਮੁੱਕੀ ਵੀ ਹੋਈ। ਕਹਿ ਰਹੇ ਨੇ ਲੋਕ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਦਾ ਕੁੜੇ ਦਾ ਡੰਪ ਬਣਾ ਰਿਹਾ ਹੈ। ਲੋਕ ਕਹਿ ਰਹੇ ਨੇ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਕੁੜੇ ਦਾ ਡੰਪ ਬਣਾ ਰਿਹਾ, ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਇਹ ਸਰਕਾਰੀ ਜ਼ਮੀਨ ਹੈ ਤੇ ਲੋਕਾਂ ਨੇ ਇੱਥੇ ਕਬਜ਼ਾ ਕੀਤਾ ਹੋਇਆ ਹੈ। ਇੱਕ ਵਾਰ ਤੁਸੀਂ ਤਸਵੀਰਾਂ ਵੀ ਦੇਖੋ ਉਸ ਪੂਰੇ ਵਿਵਾਦ ਦੀਆਂ ਤੇ ਉਸ ਤੋਂ ਬਾਅਦ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
ਇੱਥੇ ਭਾਜੀ ਕੂੜਾ ਡੰਪ ਬਣਾਉਣ ਲੱਗੇ ਆ।
ਇਹ ਕੌਣ ਬਣਾਉਣ ਲੱਗਾ ਹੈ?
ਪੂਰੇ ਸ਼ਹਿਰ ਦਾ। ਸਾਨੂੰ ਨਹੀਂ ਪਤਾ, ਕਮੇਟੀ ਵਾਲੇ ਆ, ਉਹ ਸਾਹਮਣੇ ਨਹੀਂ ਹੁੰਦੇ ਪਏ ਸਾਡੇ, ਮਤਲਬ ਜੋ ਵੀ ਕਿਰਾਏ ਦੇ ਆ ਚੁਪਕੇ ਚੁਪਕੇ ਮਤਲਬ ਅੰਦਰ।
ਹਾਂ, ਤੇ ਤੁਹਾਨੂੰ ਕੀ ਪਰੇਸ਼ਾਨੀ ਇਸ ਨਾਲ ਆਏਗੀ ਆਉਣ ਵਾਲੇ ਸਮੇਂ?
ਤੁਸੀਂ ਦੇਖੋ, ਆਉਣ ਵਾਲੇ ਸਮੇਂ 'ਚ ਸਾਨੂੰ ਲਾਗੇ ਦੋ ਸਕੂਲ ਹੈ, ਆਹ ਦੇਖ ਲਓ 20 ਮੀਟਰ 'ਚ ਹੈ, 10 ਮੀਟਰ 'ਚ ਮੰਦਰ, ਨਾਲ ਹੀ 10 ਮੀਟਰ ਤੋਂ ਅੱਗੇ ਆਬਾਦੀ ਸ਼ੁਰੂ ਹੈ।
ਹੂੰ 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 ਹੂੰ
ਤੁਸੀਂ ਦੇਖੋ ਅੱਗੇ ਸਾਡੇ ਬੱਚਿਆਂ ਨੂੰ, ਸਾਨੂੰ ਕਿਆ ਇਹਦੀ ਪ੍ਰੋਬਲਮ ਹੈ। ਦੇਖੋ ਵੈਸੇ ਵੀ ਕੂੜਾ ਦਾ ਇੱਥੇ ਸੁੱਟਣਾ, ਪੂਰੇ ਸ਼ਹਿਰ ਦਾ ਆਉਣਾ, ਤਾਂ ਇੱਥੇ ਕਿੰਨੀਆਂ ਸਾਨੂੰ ਪ੍ਰੋਬਲਮ ਆਉਣਗੀਆਂ।
ਤੇ ਕੀ ਲੱਗਦਾ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ?
ਹਾਂਜੀ, ਧੱਕਾ, ਬਿਲਕੁਲ ਧੱਕਾ, ਕਿਉਂਕਿ ਕਮੇਟੀ ਸਾਹਮਣੇ ਨਹੀਂ ਆਉਂਦੀ ਪਈ ਸਾਡੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਆਹੀ ਕਹਿੰਦੇ ਕਿ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਸਾਡੇ, ਕੁਝ ਵੀ ਹੋ ਜੇ ਡੰਪ।
ਜੇਕਰ ਤੁਹਾਡੀ ਨਾ ਮੰਨੀ ਗਈ ਫਿਰ ਕੀ ਤੁਸੀਂ ਅਗਲੀ ਤਿਆਰੀ ਕਰੋਗੇ?
ਅੱਗੇ ਫਿਰ ਅਸੀਂ ਧਰਨੇ ਦੇਵਾਂਗੇ, ਇੱਥੇ ਬਣਨ ਨਹੀਂ ਦੇਣਾ। ਅੱਜ ਵੀ ਭਾਵੇਂ ਅੱਜ ਵੀ ਅਸੀਂ ਇੱਥੇ ਰਹੀਏ।
ਸਰ, ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਆ, ਪੁਲਿਸ ਵਾਲੇ ਵੀ ਸਾਰੇ ਕਰਨ ਦੇ ਆ, ਪਰ ਅਸੀਂ ਇੱਥੇ ਡੈਂਪ ਨਹੀਂ ਬਣਨ ਦੇਣਾ।
ਹੂੰ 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 ਇੱਥੇ ਇੱਕ ਸਕੂਲ ਔਰ ਮੰਦਿਰ ਵੀ ਲਾਗੇ ਲਾਗੇ ਦੱਸੇ ਜਾ ਰਹੇ।
ਮੰਦਰ ਵੀ ਹੈਗਾ ਆ, 10 ਮੀਟਰ ਤੇ ਮੰਦਰ ਹੈਗਾ, 20 ਮੀਟਰ ਤੇ ਸਕੂਲ ਹੈਗਾ ਤੇ ਕੋਲ ਮਹੱਲਾ ਪੈ ਗਿਆ, ਪਰ ਅਸੀਂ ਡੈਂਪ ਨਹੀਂ ਬਣਨ ਦੇਣਾ, ਅਸੀਂ ਕੁਝ ਨਹੀਂ ਬਣਨ ਦੇਣਾ, ਨਾ ਇੱਥੇ ਕੂੜਾਦਾਨ, ਕੁਝ ਨਹੀਂ ਬਣਨ ਦੇਣਾ ਹੈਗਾ।
ਹੂੰ, ਠੀਕ ਹੈ।
ਸਰ ਅੱਜ ਸਰ ਐਕਚੁਅਲੀ ਕੀ ਸਾਨੂੰ ਇਹਦੇ ਬਾਰੇ ਕੁਛ ਦੱਸਿਆ ਨਹੀਂ ਗਿਆ ਸੀ ਪਹਿਲੇ।
ਹੂੰ
ਇਹ ਕਬਜ਼ਾ ਲੈ ਰਹੇ ਸੀਗੇ ਕੋਈ ਜਗ੍ਹਾ, ਕਹਿੰਦੇ ਕਿ ਢੇਰ ਬਣਾਉਣਾ। ਪਹਿਲੇ ਗੱਲ ਸਰ, ਕਿਤੇ ਵੀ ਸੰਸਥਾ ਮੰਦਰ ਦੇ ਲਾਗੇ 700 ਦਾਇਰੇ ਦੇ ਅੰਦਰ ਆਪਾਂ ਪ੍ਰਪੋਜ਼ਲ ਬਣ ਹੀ ਨਹੀਂ ਸਕਦਾ ਕਿ ਆਪਾਂ ਪੱਕਾ ਡੈਂਪ ਬਣਾਈਏ ਕੂੜੇ ਦਾ।
ਹੂੰ
ਮਗਰ 200 ਮੀਟਰ ਦੇ ਦਾਇਰੇ ਵਿੱਚ ਨਾਲ ਹੀ ਸਰ ਸਕੂਲ ਹੈ, ਤੇ ਇਹੀ ਜੇ ਸੰਸਥਾ ਕਿਤੇ ਗੁਰਦੁਆਰੇ ਜਾਂ ਕਿਤੇ ਹੋਰ ਬਣਾਉਂਦੇ ਤੁਸੀਂ, ਉੱਥੇ ਕੋਈ ਬਣਨ ਨਹੀਂ ਦਿੰਦਾ।
ਹੂੰ ਹੂੰ
ਮਤਲਬ ਕਿ ਇਹ ਕਿ ਸਨਾਤਨ ਧਰਮ ਵਿੱਚ ਸਾਡੀ ਕੋਈ ਰੱਖਿਆ ਨਹੀਂ। ਮੰਨਿਆ ਕਿ ਸਾਡੇ ਕੋਲ ਜਗ੍ਹਾ ਹੈਗੀ ਹੈ ਮੌਜੂਦਾ ਆ, ਅੱਧੇ ਤੋਂ ਜ਼ਿਆਦਾ ਹਾਜੀਪੁਰ ਲਾਲ ਲਕੀਰ ਦੇ ਵਿੱਚ ਲੋਕੀ ਬੈਠੇ ਆ, ਬਸੇ ਪਏ ਆ।
ਹੂੰ ਹੂੰ ਹੂੰ
ਇਹਨਾਂ ਨੂੰ ਅੱਧਾ ਪੋਲੀਟੀਸ਼ਨ ਦਬਾਅ ਹੈ, ਅੱਧਾ ਜਿਹੜੀ ਇਹਨਾਂ ਕਮੇਟੀ ਬਣੀ ਵੈਲਫੇਅਰ ਸੁਸਾਇਟੀ, ਉਹ ਇਹਨਾਂ ਨੂੰ ਦਬਾਅ ਪਾ ਰਹੀ ਹੈ ਕੂੜਾ ਬਣਾਉਣਾ। ਸਾਨੂੰ ਕੁਛ ਕਹਿੰਦੇ ਆ। ਅਸੀਂ ਵੀਡੀਓ ਦਫ਼ਤਰ ਗਏ ਸੀਗੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀਗੀ, ਦੋ ਵਾਰੀ ਸਾਨੂੰ ਸੱਦਿਆ ਇਹਨਾਂ, 3 ਤਰੀਕ ਦੀ ਐਪਲੀਕੇਸ਼ਨ ਲਾਈ ਹੈ ਵਿੱਚ, ਤੇ ਜੋ ਸਾਨੂੰ ਹੁਣ ਦੱਸਿਆ, ਸਾਨੂੰ ਨਹੀਂ ਪਤਾ ਸੀਗਾ ਕਿ 4 ਨੂੰ ਆਪਾਂ ਗਏ, ਇਹਨਾਂ ਨੇ ਉਹ ਵੇਰਵਾ ਵਿੱਚ ਨਹੀਂ ਲਿਖਿਆ। ਉਸ ਤੋਂ ਬਾਅਦ ਇਹਨਾਂ ਨਿਸ਼ਾਨਦੇਹੀ ਲਈ ਆ, ਨਿਸ਼ਾਨਦੇਹੀ ਵਿੱਚ ਇਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ ਕਿਸੇ ਬੰਦਾ ਵੀ ਹੈ ਨਹੀਂ। ਅੱਜ ਹਰ ਕਿਸੇ ਕੋਲ ਮੋਬਾਈਲ ਹੈ ਜੀ, ਇਹ ਸਾਈਨ ਨਹੀਂ ਕੀਤੇ ਬੰਦਾ ਫੋਟੋ ਖਿੱਚ ਸਕਦਾ ਜੀ, ਹਰ ਕਿਸੇ ਨੂੰ ਪਤਾ ਲੱਗ ਜਾਂਦਾ।
ਹੂੰ
ਇਹਨਾਂ ਜਾਣ ਕੇ ਪਤਾ ਨਹੀਂ ਕਿੱਦਾਂ ਕਹਿੰਦੇ ਨਿਸ਼ਾਨਦੇਹੀ ਲੈ ਗਏ। ਨਿਸ਼ਾਨਦੇਹੀ ਲੈਣ ਵਾਸਤੇ ਪਿੱਛੇ ਇੱਕ ਸਾਈਡ ਸਾਡੇ ਠਾਕਰ ਜੀ ਹੈ ਜਿਹਨਾਂ ਜ਼ਮੀਨ ਹੈ, ਇੱਕ ਸਾਈਡ 'ਚ ਮਹੰਤ ਜੀ ਹੈ ਉਹਨਾਂ ਜ਼ਮੀਨ ਹੈ, ਪਿਛਲੇ ਸਾਈਡ ਵੀ ਮਹੰਤ ਲੱਗਦੇ ਆ, ਕਿਸੇ ਦੇ ਸਾਈਨ ਨਹੀਂ ਹੈ। ਕਹਿੰਦੇ ਆਪਾਂ ਨਿਸ਼ਾਨਦੇਹੀ ਲੈ ਕੇ ਚੱਲ ਗਏ। ਇੱਕ ਤਾਂ ਇਹ ਸਾਨੂੰ ਫਰੋਡ ਧੋਖੇ ਵਿੱਚ ਰੱਖ ਰਹੇ ਆ, ਹੁਣ ਸਾਨੂੰ ਯਕਦਮ ਅਟੈਕ ਕਰ ਰਹੇ ਆ ਕਿ ਅਸੀਂ ਢਾਣਾ। ਅਸੀਂ ਕਿਹਾ ਸਾਨੂੰ ਕੁਝ ਟਾਈਮ ਦਾ ਮੌਕਾ ਦਿਓ ਵੀ ਜੇ ਇੱਥੇ ਸਭ ਤੋਂ ਵੱਡੀ ਪ੍ਰਪੋਜ਼ਲ ਇਹ ਹੈ ਕਿ ਇੱਥੇ ਕੂੜਾਦਾਨ ਨਹੀਂ ਬਣਨਾ ਚਾਹੀਦਾ। ਬਸ ਸਾਡੀ ਇਹੀ ਦਰਖਾਸਤ ਹੈ, ਅਸੀਂ ਇੰਨੇ ਸਵੇਰ ਦੇ ਆਏ ਰਿਕੁਐਸਟ ਕਰਦੇ ਪਏ ਹਾਂ, ਬਾਕੀ ਇਹਨਾਂ ਦੀ ਇੱਛਾ ਜੀ ਜੋ ਹੈਗੀ।
ਕਮੇਟੀ ਮੈਂਬਰ ਲਿਆਓ, ਧੱਕੇ ਮਾਰੇ ਕਰਦੀਆਂ।
ਪ੍ਰਸ਼ਾਸਨ ਤੇ ਲੋਕਾਂ ਵਿਚਾਲੇ ਹੋ ਗਿਆ ਵਿਵਾਦ। ਜੇਸੀਬੀ ਮਸ਼ੀਨ ਅੱਗੇ ਅੜ ਗਈਆਂ ਬੀਬੀਆਂ, ਕਹਿੰਦੀਆਂ ਸਾਡੇ ਮੁਹੱਲੇ 'ਚ ਕੂੜੇ ਦਾ ਡੰਪ ਨਹੀਂ ਬਣੇਗਾ ਤੇ ਨਾ ਹੀ ਕਦੇ ਬਣਨ ਦੇਵਾਂਗੇ। ਇਹ ਤਸਵੀਰਾਂ ਇਸ ਵਕਤ ਹੁਸ਼ਿਆਰਪੁਰ ਮੁਕੇਰੀਆਂ ਦੇ ਕਸਬਾ ਹਾਜ਼ੀਪੁਰ ਦੀਆਂ ਨੇ, ਜਿੱਥੇ ਬੀਬੀਆਂ ਜੇਸੀਬੀ ਮਸ਼ੀਨ ਅੱਗੇ ਤੇ ਪ੍ਰਸ਼ਾਸਨ ਦੀ ਪੂਰੀ ਟੀਮ ਅੱਗੇ ਅੜ ਗਈਆਂ। ਉਹ ਕਹਿ ਰਹੀਆਂ ਨੇ ਕਿ ਅਸੀਂ ਆਪਣੇ ਮੁਹੱਲੇ ਦੇ ਵਿੱਚ ਡੰਪ ਨਹੀਂ ਬਣਨ ਦਿਆਂਗੇ। ਦੂਜੇ ਪਾਸੇ ਪ੍ਰਸ਼ਾਸਨ ਦੀ ਟੀਮ ਦਾ ਕਹਿਣਾ ਹੈ ਕਿ ਇਹ ਜਗ੍ਹਾ ਸਰਕਾਰੀ ਹੈ, ਜਿੱਥੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਅਸੀਂ ਇਹ ਕਬਜ਼ਾ ਛੁਡਵਾਉਣ ਆਏ ਹਾਂ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ। ਸਾਡੇ ਮੁਹੱਲੇ ਦੇ ਵਿੱਚ ਕੂੜੇ ਦਾ ਡੰਪ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਬਣਨ ਦਿਆਂਗੇ। ਔਰਤਾਂ ਦਾ ਕਹਿਣਾ ਹੈ ਕਿ ਜਿੱਥੇ ਸਰਕਾਰ ਜ਼ਬਰਦਸਤੀ ਡੰਪ ਬਣਾਉਣਾ ਚਾਹੁੰਦੀ ਹੈ, ਉੱਥੇ ਸਾਡਾ ਪੂਰਾ ਮੁਹੱਲਾ ਵੱਸਦਾ ਹੈ। ਕੋਲ ਹੀ ਦੋ ਮੰਦਿਰ ਨੇ ਤੇ ਇੱਕ ਸਕੂਲ ਵੀ ਕੁਝ ਮੀਟਰ ਦੀ ਦੂਰੀ ਤੇ ਹੀ ਹੈ। ਜੇਕਰ ਕੂੜੇ ਦਾ ਡੰਪ ਇੱਥੇ ਬਣਾਇਆ ਗਿਆ ਤੇ ਸਾਡੇ ਘਰਾਂ ਦੇ ਵਿੱਚ ਸਾਡਾ ਰਹਿਣਾ ਮੁਸ਼ਕਿਲ ਹੋ ਜਾਏਗਾ। ਜੇਕਰ ਇੱਥੇ ਕੂੜਾ ਜਮ੍ਹਾਂ ਹੋਇਆ ਤੇ ਮੰਦਿਰ ਦੇ ਵਿੱਚ ਪੂਜਾ ਕਿਵੇਂ ਹੋਏਗੀ, ਬੱਚੇ ਸਕੂਲ ਕਿਵੇਂ ਜਾਣਗੇ? ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਨਾ ਤਾਂ ਇਸ ਬਾਰੇ ਸਾਨੂੰ ਪਹਿਲਾਂ ਕੋਈ ਜਾਣਕਾਰੀ ਦਿੱਤੀ ਤੇ ਨਾ ਹੀ ਕੋਈ ਨੋਟਿਸ ਦਿੱਤਾ। ਬਸ ਅਚਾਨਕ ਅੱਜ ਜੇਸੀਬੀ ਮਸ਼ੀਨ ਲੈ ਕੇ ਉੱਥੇ ਪਹੁੰਚ ਗਏ। ਜਦੋਂ ਲੋਕਾਂ ਨੇ ਦੇਖਿਆ ਕਿ ਪ੍ਰਸ਼ਾਸਨ ਦੀ ਟੀਮ ਜੇਸੀਬੀ ਮਸ਼ੀਨ ਨਾਲ ਪਹੁੰਚੀ ਹੈ ਤਾਂ ਫਿਰ ਲੋਕ ਵੀ ਇਕੱਠੇ ਹੋ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ ਤੇ ਬੀਬੀਆਂ ਸਭ ਤੋਂ ਅੱਗੇ ਰਹੀਆਂ, ਜਿਨ੍ਹਾਂ ਨੇ ਕਿ ਪ੍ਰਸ਼ਾਸਨ ਦੀ ਟੀਮ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਜੇਸੀਬੀ ਅੱਗੇ ਪੂਰੇ ਤਰੀਕੇ ਦੇ ਨਾਲ ਅੜ ਗਈਆਂ ਕਿ ਅਸੀਂ ਅੱਜ ਜੇਸੀਬੀ ਨਹੀਂ ਚੱਲਣ ਦਿਆਂਗੇ। ਦੱਸ ਦਈਏ ਕਿ ਔਰਤ ਮੁਲਾਜ਼ਮ ਵੀ ਇਸ ਵਕਤ ਮੌਜੂਦ ਰਹੀਆਂ, ਜਿਨ੍ਹਾਂ ਨੇ ਮੁਹੱਲੇ ਦੀਆਂ ਔਰਤਾਂ ਨੂੰ ਸਾਈਡ ਤੇ ਕੀਤਾ ਤੇ ਜੇਸੀਬੀ ਦੇ ਸਾਹਮਣੇ ਹਟਾਇਆ। ਪਰ ਦੱਸ ਦਈਏ ਕਿ ਇਸੇ ਵਿਚਾਲੇ ਪੁਲਿਸ ਤੇ ਔਰਤਾਂ ਵਿਚਾਲੇ ਧੱਕੇ ਮੁੱਕੀ ਵੀ ਹੋਈ। ਕਹਿ ਰਹੇ ਨੇ ਲੋਕ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਦਾ ਕੂੜੇ ਦਾ ਡੰਪ ਬਣਾ ਰਿਹਾ ਹੈ। ਲੋਕ ਕਹਿ ਰਹੇ ਨੇ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਕੂੜੇ ਦਾ ਡੰਪ ਬਣਾ ਰਿਹਾ ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਇਹ ਸਰਕਾਰੀ ਜ਼ਮੀਨ ਹੈ ਤੇ ਲੋਕਾਂ ਨੇ ਇੱਥੇ ਕਬਜ਼ਾ ਕੀਤਾ ਹੋਇਆ ਹੈ। ਇੱਕ ਵਾਰ ਤੁਸੀਂ ਤਸਵੀਰਾਂ ਵੀ ਦੇਖੋ ਉਸ ਪੂਰੇ ਵਿਵਾਦ ਦੀਆਂ ਤੇ ਉਸ ਤੋਂ ਬਾਅਦ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
ਇੱਥੇ ਭਾਜੀ ਕੂੜਾ ਡੰਪ ਬਣਾਉਣ ਲੱਗੇ ਆ ਪੂਰੇ ਸ਼ਹਿਰ ਦਾ।
ਇਹ ਕੌਣ ਬਣਾਉਣ ਲੱਗਾ?
ਸਾਨੂੰ ਨਹੀਂ ਪਤਾ, ਕਮੇਟੀ ਵਾਲੇ ਆ, ਉਹ ਸਾਹਮਣੇ ਨਹੀਂ ਹੁੰਦੇ ਪਏ ਸਾਡੇ, ਮਤਲਬ ਜੋ ਵੀ ਕਿਰਾਏ ਦੇ ਆ ਚੁਪਕੇ ਚੁਪਕੇ ਮਤਲਬ ਅੰਦਰ।
ਹਾਂ, ਤੇ ਤੁਹਾਨੂੰ ਕੀ ਪਰੇਸ਼ਾਨੀ ਇਸ ਨਾਲ ਆਏਗੀ ਆਉਣ ਵਾਲੇ ਸਮੇਂ?
ਤੁਸੀਂ ਦੇਖੋ ਆਉਣ ਵਾਲੇ ਸਮੇਂ 'ਚ ਸਾਨੂੰ ਲਾਗੇ ਦੋ ਸਕੂਲ ਹੈ, ਆਹ ਦੇਖ ਲਓ 20 ਮੀਟਰ 'ਚ ਹੈ, 10 ਮੀਟਰ 'ਚ ਮੰਦਰ, ਨਾਲ ਹੀ 10 ਮੀਟਰ ਤੋਂ ਅੱਗੇ ਆਬਾਦੀ ਸ਼ੁਰੂ ਹੈ।
ਹੂੰ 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 ਹੂੰ
ਤੁਸੀਂ ਦੇਖੋ ਅੱਗੇ ਸਾਡੇ ਬੱਚਿਆਂ ਨੂੰ, ਸਾਨੂੰ ਕਿਆ ਇਹਦੀ ਪ੍ਰੋਬਲਮ ਹੈ।
ਦੇਖੋ, ਵੈਸੇ ਵੀ ਕੂੜਾ ਦਾ ਇੱਥੇ ਸੁੱਟਣਾ, ਪੂਰੇ ਸ਼ਹਿਰ ਦਾ ਆਣਾ, ਤਾਂ ਇੱਥੇ ਕਿੰਨੀਆਂ ਸਾਨੂੰ ਪ੍ਰੋਬਲਮ ਆਉਣਗੀਆਂ।
ਤੇ ਕੀ ਲੱਗਦਾ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ?
ਹਾਂਜੀ, ਧੱਕਾ, ਬਿਲਕੁਲ ਧੱਕਾ, ਕਿਉਂਕਿ ਕਮੇਟੀ ਸਾਹਮਣੇ ਨਹੀਂ ਆਉਂਦੀ ਪਈ ਸਾਡੇ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਆਹੀ ਕਹਿੰਦੇ ਕਿ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਸਾਡੇ, ਕੁਝ ਵੀ ਹੋ ਜੇ।
ਜੇਕਰ ਤੁਹਾਡੀ ਨਾ ਮੰਨੀ ਗਈ, ਫਿਰ ਕੀ ਤੁਸੀਂ ਅਗਲੀ ਤਿਆਰੀ ਕਰੋਗੇ?
ਅੱਗੇ ਫਿਰ ਅਸੀਂ ਧਰਨੇ ਦੇਵਾਂਗੇ, ਇੱਥੇ ਬਣਨ ਨਹੀਂ ਦੇਣਾ। ਅੱਜ ਵੀ ਭਾਵੇਂ ਅੱਜ ਵੀ ਅਸੀਂ ਇੱਥੇ ਰਹੀਏ।
ਸਰ, ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਆ, ਪੁਲਿਸ ਵਾਲੇ ਵੀ ਸਾਰੇ ਕਰਨ ਦੇ ਆ, ਪਰ ਅਸੀਂ ਇੱਥੇ ਡੈਂਪ ਨਹੀਂ ਬਣਨ ਦੇਣਾ।
ਇੱਥੇ ਇੱਕ ਸਕੂਲ ਔਰ ਮੰਦਿਰ ਵੀ ਲਾਗੇ ਲਾਗੇ ਦੱਸਿਆ।
ਮੰਦਰ ਵੀ ਹੈਗਾ ਆ, 10 ਮੀਟਰ ਤੇ ਮੰਦਰ ਹੈਗਾ, 20 ਮੀਟਰ ਤੇ ਸਕੂਲ ਹੈਗਾ ਤੇ ਕੋਲ ਮਹੱਲਾ ਪੈ ਗਿਆ। ਪਰ ਅਸੀਂ ਡੈਂਪ ਨਹੀਂ ਬਣਨ ਦੇਣਾ, ਅਸੀਂ ਕੁਝ ਨਹੀਂ ਬਣਨ ਦੇਣਾ, ਨਾ ਇੱਥੇ ਕੂੜਾਦਾਨ, ਕੁਝ ਨਹੀਂ ਬਣਨ ਦੇਣਾ ਹੈਗਾ।
ਸਰ, ਅੱਜ ਸਰ ਐਕਚੁਅਲੀ ਕੀ ਸਾਨੂੰ ਇਹਦੇ ਬਾਰੇ ਕੁਝ ਦੱਸਿਆ ਨਹੀਂ ਗਿਆ ਸੀ ਪਹਿਲੇ। ਇਹ ਕਬਜ਼ਾ ਲੈ ਰਹੇ ਸੀਗੇ ਕੋਈ ਜਗ੍ਹਾ, ਕਹਿੰਦੇ ਕਿ ਢੇਰ ਬਣਾਉਣਾ। ਪਹਿਲੇ ਗੱਲ ਸਰ, ਕਿਤੇ ਵੀ ਸੰਸਥਾ ਮੰਦਰ ਦੇ ਲਾਗੇ 700 ਦਾਇਰੇ ਦੇ ਅੰਦਰ ਆਪਾਂ ਪ੍ਰਪੋਜ਼ਲ ਬਣ ਹੀ ਨਹੀਂ ਸਕਦਾ ਕਿ ਆਪਾਂ ਪੱਕਾ ਡੈਂਪ ਬਣਾਈਏ ਕੂੜੇ ਦਾ। ਮਗਰ 200 ਮੀਟਰ ਦੇ ਦਾਇਰੇ ਵਿੱਚ ਨਾਲ ਹੀ ਸਰ ਸਕੂਲ ਹੈ, ਤੇ ਇਹੀ ਜੇ ਸੰਸਥਾ ਕਿਤੇ ਗੁਰਦੁਆਰੇ ਜਾਂ ਕਿਤੇ ਹੋਰ ਬਣਾਉਂਦੇ ਤੁਸੀਂ, ਉੱਥੇ ਕੋਈ ਬਣਨ ਨਹੀਂ ਦਿੰਦਾ। ਮਤਲਬ ਕਿ ਇਹ ਕਿ ਸਨਾਤਨ ਧਰਮ ਵਿੱਚ ਸਾਡੀ ਕੋਈ ਰੱਖਿਆ ਨਹੀਂ। ਮੰਨਿਆ ਕਿ ਸਾਡੇ ਕੋਲ ਜਗ੍ਹਾ ਹੈਗੀ ਹੈ ਮੌਜੂਦਾ ਹੈ, ਅੱਧੇ ਨਾਲੋਂ ਜ਼ਿਆਦਾ ਹਾਜੀਪੁਰ ਲਾਲ ਲਕੀਰ ਦੇ ਵਿੱਚ ਲੋਕੀ ਬੈਠੇ ਆ, ਬਸੇ ਪਏ ਆ। ਇਹਨਾਂ ਨੂੰ ਅੱਧਾ ਪੋਲੀਟੀਸ਼ਨ ਦਬਾਅ ਹੈ, ਅੱਧਾ ਜਿਹੜੀ ਇਹਨਾਂ ਕਮੇਟੀ ਬਣੀ ਵੈਲਫੇਅਰ ਸੋਸਾਇਟੀ, ਉਹ ਇਹਨਾਂ ਨੂੰ ਦਬਾਅ ਪਾ ਰਹੀ ਹੈ ਕੂੜਾ ਬਣਾਉਣਾ। ਸਾਨੂੰ ਕੁਛ ਕਹਿੰਦੇ ਆ। ਅਸੀਂ ਵੀਡੀਓ ਦਫ਼ਤਰ ਗਏ ਸੀਗੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀਗੀ, ਦੋ ਵਾਰੀ ਸਾਨੂੰ ਸੱਦਿਆ ਇਹਨਾਂ, 3 ਤਰੀਕ ਦੀ ਐਪਲੀਕੇਸ਼ਨ ਲਾਈ ਹੈ ਵਿੱਚ, ਤੇ ਜੋ ਸਾਨੂੰ ਹੁਣ ਦੱਸਿਆ, ਸਾਨੂੰ ਨਹੀਂ ਪਤਾ ਸੀਗਾ ਕਿ 4 ਨੂੰ ਆਪਾਂ ਗਏ, ਇਹਨਾਂ ਨੇ ਉਹ ਵੇਰਵਾ ਵਿੱਚ ਨਹੀਂ ਲਿਖਿਆ। ਉਸ ਤੋਂ ਬਾਅਦ ਇਹਨਾਂ ਨਿਸ਼ਾਨਦੇਹੀ ਲਈ ਆ, ਨਿਸ਼ਾਨਦੇਹੀ ਵਿੱਚ ਇਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ ਕਿਸੇ ਬੰਦਾ ਵੀ ਹੰਨੀ। ਅੱਜ ਹਰ ਕਿਸੇ ਕੋਲ ਮੋਬਾਈਲ ਹੈ ਜੀ, ਇਹ ਸਾਈਨ ਨਹੀਂ ਕਿਤੇ ਬੰਦਾ ਫੋਟੋ ਖਿੱਚ ਸਕਦਾ ਜੀ, ਹਰ ਕਿਸੇ ਨੂੰ ਪਤਾ ਲੱਗ ਜਾਂਦਾ। ਇਹਨਾਂ ਜਾਣ ਕੇ ਪਤਾ ਨਹੀਂ ਕਿਹਦਾ ਕਹਿੰਦੇ ਨਿਸ਼ਾਨਦੇਹੀ ਲੈ ਗਏ। ਨਿਸ਼ਾਨਦੇਹੀ ਲੈਣ ਵਾਸਤੇ ਪਿੱਛੇ ਇੱਕ ਸਾਈਡ ਸਾਡੇ ਠਾਕਰ ਜੀ ਹੈ ਜਿਹਨਾਂ ਜ਼ਮੀਨ ਹੈ, ਇੱਕ ਸਾਈਡ 'ਚ ਮਹੰਤ ਜੀ ਹੈ ਉਹਨਾਂ ਜ਼ਮੀਨ ਹੈ, ਪਿਛਲੇ ਸਾਈਡ ਵੀ ਮਹੰਤ ਲੱਗਦੇ ਆ, ਕਿਸੇ ਦੇ ਸਾਈਨ ਨਹੀਂ ਹੈ। ਕਹਿੰਦੇ ਆਪਾਂ ਨਿਸ਼ਾਨਦੇਹੀ ਲੈ ਕੇ ਚੱਲ ਗਏ। ਇੱਕ ਤਾਂ ਇਹ ਸਾਨੂੰ ਫਰੋਡ ਧੋਖੇ ਵਿੱਚ ਰੱਖ ਰਹੇ ਆ, ਹੁਣ ਸਾਨੂੰ ਯਕਦਮ ਅਟੈਕ ਕਰ ਰਹੇ ਆ ਕਿ ਅਸੀਂ ਢਾਣਾ। ਅਸੀਂ ਕਿਹਾ ਸਾਨੂੰ ਕੁਝ ਟਾਈਮ ਦਾ ਮੌਕਾ ਦਿਓ ਵੀ ਜੇ ਇੱਥੇ ਸਭ ਤੋਂ ਵੱਡੀ ਪ੍ਰਪੋਜ਼ਲ ਇਹ ਹੈ ਕਿ ਇੱਥੇ ਕੂੜਾਦਾਨ ਨਹੀਂ ਬਣਨਾ ਚਾਹੀਦਾ। ਬਸ ਸਾਡੀ ਇਹੀ ਦਰਖਾਸਤ ਹੈ। ਅਸੀਂ ਇੰਨੇ ਸਵੇਰ ਦੇ ਆਏ ਰਿਕੁਐਸਟ ਕਰਦੇ ਪਏ ਹਾਂ, ਬਾਕੀ ਇਹਨਾਂ ਦੀ ਇੱਛਾ ਜੀ ਜੋ ਹੈ।
ਕਮੇਟੀ ਮੈਂਬਰ ਲਿਆਓ, ਧੱਕੇ ਮਾਰੇ ਕਰਦੀਆਂ।
ਪ੍ਰਸ਼ਾਸਨ ਤੇ ਲੋਕਾਂ ਵਿਚਾਲੇ ਹੋ ਗਿਆ ਵਿਵਾਦ। ਜੇਸੀਬੀ ਮਸ਼ੀਨ ਅੱਗੇ ਅੜ ਗਈਆਂ ਬੀਬੀਆਂ, ਕਹਿੰਦੀਆਂ ਸਾਡੇ ਮੁਹੱਲੇ 'ਚ ਕੂੜੇ ਦਾ ਡੰਪ ਨਹੀਂ ਬਣੇਗਾ ਤੇ ਨਾ ਹੀ ਕਦੇ ਬਣਨ ਦੇਵਾਂਗੇ। ਇਹ ਤਸਵੀਰਾਂ ਇਸ ਵਕਤ ਹੁਸ਼ਿਆਰਪੁਰ ਮੁਕੇਰੀਆਂ ਦੇ ਕਸਬਾ ਹਾਜ਼ੀਪੁਰ ਦੀਆਂ ਨੇ, ਜਿੱਥੇ ਬੀਬੀਆਂ ਜੇਸੀਬੀ ਮਸ਼ੀਨ ਅੱਗੇ ਤੇ ਪ੍ਰਸ਼ਾਸਨ ਦੀ ਪੂਰੀ ਟੀਮ ਅੱਗੇ ਅੜ ਗਈਆਂ। ਉਹ ਕਹਿ ਰਹੀਆਂ ਨੇ ਕਿ ਅਸੀਂ ਆਪਣੇ ਮੁਹੱਲੇ ਦੇ ਵਿੱਚ ਡੰਪ ਨਹੀਂ ਬਣਨ ਦਿਆਂਗੇ। ਦੂਜੇ ਪਾਸੇ ਪ੍ਰਸ਼ਾਸਨ ਦੀ ਟੀਮ ਦਾ ਕਹਿਣਾ ਹੈ ਕਿ ਇਹ ਜਗ੍ਹਾ ਸਰਕਾਰੀ ਹੈ, ਜਿੱਥੇ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਹੈ ਤੇ ਅਸੀਂ ਇਹ ਕਬਜ਼ਾ ਛੁਡਵਾਉਣ ਆਏ ਹਾਂ।
ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ। ਸਾਡੇ ਮੁਹੱਲੇ ਦੇ ਵਿੱਚ ਕੂੜੇ ਦਾ ਡੰਪ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਬਣਨ ਦਿਆਂਗੇ। ਔਰਤਾਂ ਦਾ ਕਹਿਣਾ ਹੈ ਕਿ ਜਿੱਥੇ ਸਰਕਾਰ ਜ਼ਬਰਦਸਤੀ ਡੰਪ ਬਣਾਉਣਾ ਚਾਹੁੰਦੀ ਹੈ, ਉੱਥੇ ਸਾਡਾ ਪੂਰਾ ਮੁਹੱਲਾ ਵੱਸਦਾ ਹੈ। ਕੋਲ ਹੀ ਦੋ ਮੰਦਿਰ ਨੇ ਤੇ ਇੱਕ ਸਕੂਲ ਵੀ ਕੁਝ ਮੀਟਰ ਦੀ ਦੂਰੀ ਤੇ ਹੀ ਹੈ। ਜੇਕਰ ਕੂੜੇ ਦਾ ਡੰਪ ਇੱਥੇ ਬਣਾਇਆ ਗਿਆ ਤੇ ਸਾਡੇ ਘਰਾਂ ਦੇ ਵਿੱਚ ਸਾਡਾ ਰਹਿਣਾ ਮੁਸ਼ਕਿਲ ਹੋ ਜਾਏਗਾ। ਜੇਕਰ ਇੱਥੇ ਕੂੜਾ ਜਮ੍ਹਾਂ ਹੋਇਆ ਤੇ ਮੰਦਿਰ ਦੇ ਵਿੱਚ ਪੂਜਾ ਕਿਵੇਂ ਹੋਏਗੀ, ਬੱਚੇ ਸਕੂਲ ਕਿਵੇਂ ਜਾਣਗੇ? ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਨਾ ਤਾਂ ਇਸ ਬਾਰੇ ਸਾਨੂੰ ਪਹਿਲਾਂ ਕੋਈ ਜਾਣਕਾਰੀ ਦਿੱਤੀ ਤੇ ਨਾ ਹੀ ਕੋਈ ਨੋਟਿਸ ਦਿੱਤਾ। ਬਸ ਅਚਾਨਕ ਅੱਜ ਜੇਸੀਬੀ ਮਸ਼ੀਨ ਲੈ ਕੇ ਉੱਥੇ ਪਹੁੰਚ ਗਏ। ਜਦੋਂ ਲੋਕਾਂ ਨੇ ਦੇਖਿਆ ਕਿ ਪ੍ਰਸ਼ਾਸਨ ਦੀ ਟੀਮ ਜੇਸੀਬੀ ਮਸ਼ੀਨ ਨਾਲ ਪਹੁੰਚੀ ਹੈ, ਤਾਂ ਫਿਰ ਲੋਕ ਵੀ ਇਕੱਠੇ ਹੋ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ ਤੇ ਬੀਬੀਆਂ ਸਭ ਤੋਂ ਅੱਗੇ ਰਹੀਆਂ, ਜਿਨ੍ਹਾਂ ਨੇ ਕਿ ਪ੍ਰਸ਼ਾਸਨ ਦੀ ਟੀਮ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਜੇਸੀਬੀ ਅੱਗੇ ਪੂਰੇ ਤਰੀਕੇ ਦੇ ਨਾਲ ਅੜ ਗਈਆਂ ਕਿ ਅਸੀਂ ਅੱਜ ਜੇਸੀਬੀ ਨਹੀਂ ਚੱਲਣ ਦਿਆਂਗੇ। ਦੱਸਦੀ ਹੈ ਕਿ ਔਰਤ ਮੁਲਾਜ਼ਮ ਵੀ ਇਸ ਵਕਤ ਮੌਜੂਦ ਰਹੀਆਂ, ਜਿਨ੍ਹਾਂ ਨੇ ਮੁਹੱਲੇ ਦੀਆਂ ਔਰਤਾਂ ਨੂੰ ਸਾਈਡ ਤੇ ਕੀਤਾ ਤੇ ਜੇਸੀਬੀ ਦੇ ਸਾਹਮਣੇ ਹਟਾਇਆ। ਪਰ ਦੱਸਦੀ ਕਿ ਇਸੇ ਵਿਚਾਲੇ ਪੁਲਿਸ ਤੇ ਔਰਤਾਂ ਵਿਚਾਲੇ ਧੱਕੇ ਮੁੱਕੀ ਵੀ ਹੋਈ। ਕਹਿ ਰਹੇ ਨੇ ਲੋਕ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਦਾ ਕੂੜੇ ਦਾ ਡੰਪ ਬਣਾ ਰਿਹਾ ਹੈ। ਲੋਕ ਕਹਿ ਰਹੇ ਨੇ ਕਿ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ, ਇੱਥੇ ਕੂੜੇ ਦਾ ਡੰਪ ਬਣਾ ਰਿਹਾ, ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਇਹ ਸਰਕਾਰੀ ਜ਼ਮੀਨ ਹੈ ਤੇ ਲੋਕਾਂ ਨੇ ਇੱਥੇ ਕਬਜ਼ਾ ਕੀਤਾ ਹੋਇਆ ਹੈ। ਇੱਕ ਵਾਰ ਤੁਸੀਂ ਤਸਵੀਰਾਂ ਵੀ ਦੇਖੋ ਉਸ ਪੂਰੇ ਵਿਵਾਦ ਦੀਆਂ ਤੇ ਉਸ ਤੋਂ ਬਾਅਦ ਲੋਕਾਂ ਦਾ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣੋ।
ਇੱਥੇ ਭਾਜੀ ਕੂੜਾ ਡੰਪ ਬਣਾਉਣ ਲੱਗੇ ਆ ਪੂਰੇ ਸ਼ਹਿਰ ਦਾ।
ਇਹ ਕੌਣ ਬਣਾਉਣ ਲੱਗਾ ਹੈ?
ਸਾਨੂੰ ਨਹੀਂ ਪਤਾ, ਕਮੇਟੀ ਵਾਲੇ ਆ, ਉਹ ਸਾਹਮਣੇ ਨਹੀਂ ਹੁੰਦੇ ਪਏ ਸਾਡੇ।
ਹਾਂ,
ਮਤਲਬ ਜੋ ਵੀ ਕਿਰਾਏ ਦੇ ਆ, ਚੁਪਕੇ ਚੁਪਕੇ ਮਤਲਬ ਅੰਦਰ।
ਤੇ ਤੁਹਾਨੂੰ ਕੀ ਪਰੇਸ਼ਾਨੀ ਇਸ ਨਾਲ ਆਏਗੀ ਆਉਣ ਵਾਲੇ ਸਮੇਂ?
ਤੁਸੀਂ ਦੇਖੋ, ਆਉਣ ਵਾਲੇ ਸਮੇਂ 'ਚ ਸਾਨੂੰ ਲਾਗੇ ਦੋ ਸਕੂਲ ਹੈ।
ਹੂੰ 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 ਹੂੰ
ਆਹ ਦੇਖ ਲਓ, 20 ਮੀਟਰ 'ਚ ਹੈ, 10 ਮੀਟਰ 'ਚ ਮੰਦਰ, ਨਾਲ ਹੀ 10 ਮੀਟਰ ਤੋਂ ਅੱਗੇ ਆਬਾਦੀ ਸ਼ੁਰੂ ਹੈ। ਤੁਸੀਂ ਦੇਖੋ ਅੱਗੇ ਸਾਡੇ ਬੱਚਿਆਂ ਨੂੰ, ਸਾਨੂੰ ਕਿਆ ਇਹਦੀ ਪ੍ਰੋਬਲਮ ਹੈ। ਦੇਖੋ, ਵੈਸੇ ਵੀ ਕੂੜਾ ਦਾ ਇੱਥੇ ਸੁੱਟਣਾ, ਪੂਰੇ ਸ਼ਹਿਰ ਦਾ ਆਣਾ, ਤਾਂ ਇੱਥੇ ਕਿੰਨੀਆਂ ਸਾਨੂੰ ਪ੍ਰੋਬਲਮ ਆਉਣਗੀਆਂ।
ਤੇ ਕੀ ਲੱਗਦਾ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ?
ਹਾਂਜੀ, ਧੱਕਾ, ਬਿਲਕੁਲ ਧੱਕਾ, ਕਿਉਂਕਿ ਕਮੇਟੀ ਸਾਹਮਣੇ ਨਹੀਂ ਆਉਂਦੀ ਪਈ ਸਾਡੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਆਹੀ ਕਹਿੰਦੇ ਕਿ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਸਾਡੇ, ਕੁਝ ਵੀ ਹੋ ਜੇ ਡੰਪ।
ਜੇਕਰ ਤੁਹਾਡੀ ਨਾ ਮੰਨੀ ਗਈ, ਫਿਰ ਕੀ ਤੁਸੀਂ ਅਗਲੀ ਤਿਆਰੀ ਕਰੋਗੇ?
ਅੱਗੇ ਫਿਰ ਅਸੀਂ ਧਰਨੇ ਦੇਵਾਂਗੇ, ਇੱਥੇ ਬਣਨ ਨਹੀਂ ਦੇਣਾ।
ਅਸੀਂ ਤੁਹਾਡਾ ਅੱਡੇ ਤੇ ਵੀ ਦੇਵਾਂਗੇ ਤੇ ਇੱਥੇ ਵੀ ਦੇਵਾਂਗੇ।
ਅੱਜ ਵੀ ਭਾਵੇਂ ਅੱਜ ਵੀ ਅਸੀਂ ਇੱਥੇ ਰਹੀਏ।
ਸਰ, ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਆ, ਪੁਲਿਸ ਵਾਲੇ ਵੀ ਸਾਰੇ ਕਰਨ ਦੇ ਆ, ਪਰ ਅਸੀਂ ਇੱਥੇ ਡੈਂਪ ਨਹੀਂ ਬਣਨ ਦੇਣਾ।
ਹੂੰ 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 ਇੱਥੇ ਇੱਕ ਸਕੂਲ ਔਰ ਮੰਦਿਰ ਵੀ ਲਾਗੇ ਲਾਗੇ ਦੱਸੇ ਜਾ ਰਹੇ।
ਮੰਦਰ ਵੀ ਹੈਗਾ ਆ, 10 ਮੀਟਰ ਤੇ ਮੰਦਰ ਹੈਗਾ, 20 ਮੀਟਰ ਤੇ ਸਕੂਲ ਹੈਗਾ ਤੇ ਕੋਲ ਮਹੱਲਾ ਪੈ ਗਿਆ, ਪਰ ਅਸੀਂ ਡੈਂਪ ਨਹੀਂ ਬਣਨ ਦੇਣਾ, ਅਸੀਂ ਕੁਝ ਨਹੀਂ ਬਣਨ ਦੇਣਾ, ਨਾ ਇੱਥੇ ਕੂੜਾਦਾਨ ਕੁਝ ਨਹੀਂ ਬਣਨ ਦੇਣਾ ਹੈਗਾ।
ਹੂੰ ਠੀਕ ਹੈ।
ਸਰ ਅੱਜ ਸਰ ਐਕਚੁਅਲੀ ਕੀ ਸਾਨੂੰ ਇਹਦੇ ਬਾਰੇ ਕੁਝ ਦੱਸਿਆ ਨਹੀਂ ਗਿਆ ਸੀ ਪਹਿਲੇ।
ਹੂੰ
ਇਹ ਕਬਜ਼ਾ ਲੈ ਰਹੇ ਸੀਗੇ ਕੋਈ ਜਗ੍ਹਾ, ਕਹਿੰਦੇ ਕਿ ਢੇਰ ਬਣਾਉਣਾ। ਪਹਿਲੇ ਗੱਲ ਸਰ, ਕਿਤੇ ਵੀ ਸੰਸਥਾ ਮੰਦਰ ਦੇ ਲਾਗੇ 700 ਦਾਇਰੇ ਦੇ ਅੰਦਰ ਆਪਾਂ ਪ੍ਰਪੋਜ਼ਲ ਬਣ ਹੀ ਨਹੀਂ ਸਕਦਾ ਕਿ ਆਪਾਂ ਪੱਕਾ ਡੈਂਪ ਬਣਾਈਏ ਕੂੜੇ ਦਾ।
ਹੂੰ
ਮਗਰ 200 ਮੀਟਰ ਦੇ ਦਾਇਰੇ ਵਿੱਚ ਨਾਲ ਹੀ ਸਰ ਸਕੂਲ ਹੈ, ਤੇ ਇਹੀ ਜੇ ਸੰਸਥਾ ਕਿਤੇ ਗੁਰਦੁਆਰੇ ਜਾਂ ਕਿਤੇ ਹੋਰ ਬਣਾਉਂਦੇ ਤੁਸੀਂ, ਉੱਥੇ ਕੋਈ ਬਣਨ ਨਹੀਂ ਦਿੰਦਾ। ਮਤਲਬ ਕਿ ਇਹ ਕਿ ਸਨਾਤਨ ਧਰਮ ਵਿੱਚ ਸਾਡੀ ਕੋਈ ਰੱਖਿਆ ਨਹੀਂ। ਮੰਨਿਆ ਕਿ ਸਾਡੇ ਕੋਲ ਜਗ੍ਹਾ ਹੈਗੀ ਹੈ ਮੌਜੂਦਾ, ਅੱਧੇ ਨੂੰ ਜ਼ਿਆਦਾ ਹਾਜੀਪੁਰ ਲਾਲਗੀ ਦੇ ਵਿੱਚ ਲੋਕੀ ਬੈਠੇ ਆ, ਬਸੇ ਪਏ ਆ। ਇਹਨਾਂ ਨੂੰ ਅੱਧਾ ਪੋਲੀਟੀਸ਼ਨ ਦਬਾਅ ਹੈ, ਅੱਧਾ ਜਿਹੜੀ ਇਹਨਾਂ ਕਮੇਟੀ ਬਣੀ ਵੈਲਫੇਅਰ ਸੁਸਾਇਟੀ, ਉਹ ਇਹਨਾਂ ਨੂੰ ਦਬਾਅ ਪਾ ਰਹੀ ਹੈ ਕੂੜਾ ਬਣਾਉਣਾ। ਸਾਨੂੰ ਕੁਛ ਕਹਿੰਦੇ ਆ। ਅਸੀਂ ਵੀਡੀਓ ਦਫ਼ਤਰ ਗਏ ਸੀਗੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀਗੀ, ਦੋ ਵਾਰੀ ਸਾਨੂੰ ਸੱਦਿਆ ਇਹਨਾਂ, 3 ਤਰੀਕ ਦੀ ਐਪਲੀਕੇਸ਼ਨ ਲਾਈ ਹੈ ਵਿੱਚ, ਤੇ ਜੋ ਸਾਨੂੰ ਹੁਣ ਦੱਸਿਆ, ਸਾਨੂੰ ਨਹੀਂ ਪਤਾ ਸੀਗਾ ਕਿ 4 ਨੂੰ ਆਪਾਂ ਗਏ, ਇਹਨਾਂ ਨੇ ਉਹ ਵੇਰਵਾ ਵਿੱਚ ਨਹੀਂ ਲਿਖਿਆ। ਉਸ ਤੋਂ ਬਾਅਦ ਇਹਨਾਂ ਨਿਸ਼ਾਨਦੇਹੀ ਲਈ ਆ, ਨਿਸ਼ਾਨਦੇਹੀ ਵਿੱਚ ਇਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ ਕਿਸੇ ਬੰਦਾ ਵੀ ਹੰਨੀ। ਅੱਜ ਹਰ ਕਿਸੇ ਕੋਲ ਮੋਬਾਈਲ ਹੈ ਜੀ, ਇਹ ਸਾਈਨ ਨਹੀਂ ਕੀਤੇ ਬੰਦਾ ਫੋਟੋ ਖਿੱਚ ਸਕਦਾ ਜੀ, ਹਰ ਕਿਸੇ ਨੂੰ ਪਤਾ ਲੱਗ ਜਾਂਦਾ। ਇਹਨਾਂ ਜਾਣ ਕੇ ਪਤਾ ਨਹੀਂ ਕਿਹਦਾ ਕਹਿੰਦੇ ਨਿਸ਼ਾਨਦੇਹੀ ਲੈ ਗਏ। ਨਿਸ਼ਾਨਦੇਹੀ ਲੈਣ ਵਾਸਤੇ ਪਿੱਛੇ ਇੱਕ ਸਾਈਡ ਸਾਡੇ ਠਾਕਰ ਜੀ ਹੈ ਜਿਹਨਾਂ ਜ਼ਮੀਨ ਹੈ, ਇੱਕ ਸਾਈਡ 'ਚ ਮਹੰਤ ਜੀ ਹੈ ਉਹਨਾਂ ਜ਼ਮੀਨ ਹੈ, ਪਿਛਲੇ ਸਾਈਡ ਵੀ ਮਹੰਤ ਲੱਗਦੇ ਆ, ਕਿਸੇ ਦੇ ਸਾਈਨ ਨਹੀਂ ਹੈ। ਕਹਿੰਦੇ ਆਪਾਂ ਨਿਸ਼ਾਨਦੇਹੀ ਲੈ ਕੇ ਚੱਲ ਗਏ। ਇੱਕ ਤਾਂ ਇਹ ਸਾਨੂੰ ਫਰੋਡ ਧੋਖੇ ਵਿੱਚ ਰੱਖ ਰਹੇ ਆ, ਹੁਣ ਸਾਨੂੰ ਯਕਦਮ ਅਟੈਕ ਕਰ ਰਹੇ ਆ ਕਿ ਅਸੀਂ ਢਾਣਾ। ਅਸੀਂ ਕਿਹਾ ਸਾਨੂੰ ਕੁਝ ਟਾਈਮ ਦਾ ਮੌਕਾ ਦਿਓ ਵੀ ਜੇ ਇੱਥੇ ਸਭ ਤੋਂ ਵੱਡੀ ਪ੍ਰਪੋਜ਼ਲ ਇਹ ਹੈ ਕਿ ਇੱਥੇ ਕੂੜਾਦਾਨ ਨਹੀਂ ਬਣਨਾ ਚਾਹੀਦਾ। ਬਸ ਸਾਡੀ ਇਹੀ ਦਰਖਾਸਤ ਹੈ। ਅਸੀਂ ਇਹਦੇ ਸਵੇਰ ਦੇ ਆਏ ਰਿਕੁਐਸਟ ਕਰਦੇ ਪਏ ਹਾਂ, ਬਾਕੀ ਇਹਨਾਂ ਦੀ ਇੱਛਾ ਜੀ ਜੋ ਹੈਗੀ।